ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੀੜ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਲੋਪੋ ਬੱਧਨੀ ਨੇੜੇ ਦੇ ਪਿੰਡ ਆ ਜੀ।
ਇੱਧਰ ਹੀ ਆ ਜਾ ਪਹਿਲਾਂ।
ਅੱਜ ਦੀ ਵੀਡੀਓ 'ਚ ਟੋਟਲ ਨਗ ਲੈ ਕੇ ਆਂਦੇ ਤੁਹਾਡੇ ਵਾਸਤੇ ਛੇ ਜੀ, ਜਿਹਦੇ 'ਚ ਦੋ ਤੋਕੜ ਗੱਭਣ ਚੈੱਕ ਪਾਸ ਮੱਝਾਂ ਨੇ ਜੀ, ਤਿੰਨ ਸੂਏ ਸਵਾਏ ਨਗ ਆ ਤੇ ਇੱਕ ਗੱਭਣ ਹਜੇ ਸਮਾਂ ਲੈਂਦੀ ਹੈ।
ਆਹ ਖੜੀ ਆ।
ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਇਹਨਾਂ ਚੋਂ ਕੋਈ ਵੀ ਨਗ ਫਿੱਟ ਬਹਿੰਦਾ ਪਸੰਦ ਆਉਂਦਾ ਵੀਰੇ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ, ਪਿੰਡ ਬੀੜ ਰਾਊਕੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਚੌਂਹਠ ਪੈਂਤੀ ਇੱਕ ਸੋਲਾਂ ਜੀ।
ਠੀਕ ਹੈ ਵੀਰੇ, ਅੱਜ ਫਿਰ ਛੇ ਨਗ ਆ ਜੀ ਮੱਝਾਂ ਦੇ।
ਹਾਂਜੀ ਬਾਈ, ਹਾਂਜੀ।
ਇਧਰੋਂ ਸ਼ੁਰੂ ਕਰਦੇ ਹਾਂ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਵੀਰੇ, ਹੁਣ ਗਾਂਹ ਨੂੰ ਤੀਜੇ ਸੂ।
ਹੁਣ ਤੀਜੇ ਸੂਗੀ। ਕਿੰਨੇ ਸਮੇਂ ਦੀ ਗੱਭਣ ਆ ਜੀ?
ਹਾਂਜੀ। ਇਹ ਦਸ ਤਰੀਕ ਨੂੰ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਗਈ ਜੀ।
ਜਿਹੜੀ ਆਉਣ ਵਾਲੀ ਦਸ ਨੂੰ ਜੀ
ਆਹ ਦਸ ਜਿਹੜੀ ਲੰਘ ਗਈ, ਤਿੰਨਾਂ ਦੀ ਗੱਭਣ ਹੋ ਗਈ।
ਲੰਘ ਗਏ, ਹੁਣ ਜਾਣੀ ਤਿੰਨਾਂ ਤੋਂ ਪਲੱਸ ਜਾਵੜੀ।
ਹਾਂਜੀ ਹਾਂਜੀ।
ਠੀਕ ਆ ਵੀਰੇ,
ਹਾਂਜੀ।
ਤੇ ਦੁੱਧ ਨੈਟ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ ਨੌਂ ਕਿੱਲੋ ਦੁੱਧ ਆ ਵੀਰੇ।
ਨੌਂ ਕਿਲੋ ਦੁੱਧ ਜੀ।
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਆ, ਮਗਰ ਆ ਬੱਚਾ।
ਮੈਂ ਅੱਛਾ, ਬੱਚੇ ਤੇ ਮਿਲਦੀ ਹੈ ਜੀ।
ਹਾਂਜੀ।
ਬੱਚਾ ਕੀ ਹੈ ਜੀ?
ਇਹ ਕੱਟਾ ਮਗਰ ਜੀ।
ਕੱਟਾ ਜੀ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਸਨੱਖ ਪੁਣਾ ਬਹੁਤ ਆ ਜੀ, ਪਿੱਠ ਪੁੜਾ ਵੀ ਗੋਲ ਆ, ਗੋਲ ਸਿੰਗੀ ਆ, ਵਜਨ ਵਜੂਦ ਬੜਾ ਚੰਗਾ। ਸੱਜਰ ਦਾ ਬਾਈ ਇਹਦਾ ਕੀ ਰਿਕਾਰਡ ਰਿਹਾ ਜੀ?
ਇਹਦਾ ਪੰਦਰਾਂ ਸੋਲਾਂ ਕਿੱਲੋ ਦੁੱਧ ਰਿਹਾ ਬਾਈ।
ਠੀਕ ਆ, ਪੰਦਰਾਂ ਸੋਲਾਂ ਕਿਲੋ ਦਾ ਬਾਈ ਦੱਸਦਾ ਕਿ ਇਹਦਾ ਸੱਜਰ ਦਾ ਰਿਕਾਰਡ ਆ ਜੀ।
ਹਾਂਜੀ।
ਨੌਂ ਕਿਲੋ ਅੱਜ ਵੀ ਤਿਆਰ ਆ, ਤਿੰਨਾਂ ਤੋਂ ਪਲੱਸ ਗੱਭਣ ਚੈੱਕ ਪਾਸ ਆ। ਉਹ ਤੁਸੀਂ ਵੀਰੇ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਚੈੱਕ ਪਾਸ ਕਰਵਾ ਕੇ ਲੈ ਜਾਓ। ਬੇਲ ਵੀ ਚੰਗੀ ਆ, ਬਰੀਡ ਵੀ ਚੰਗੀ ਆ ਤੇ ਹਵਾਨਾ ਚੈੱਕ ਕਰੋ, ਪੂਰਾ ਫਿਟਨੈਸ ਵਾਲਾ ਸੋਹਣਾ ਥਣਾਂ ਦਾ ਸਾਈਜ਼ ਆ ਜੀ। ਆਪਾਂ ਚੰਗੇ ਪਸ਼ੂ ਰੱਖਾਂਗੇ ਵੀਰੇ, ਫੇਰ ਹੀ ਚੰਗੇ ਬੱਚੇ ਤਿਆਰ ਹੋਣੇ ਆ।
ਚੋਣ ਪਸਮਾ ਦੀ ਤਾਂ ਬਾਈ ਬਾਹਲੀ ਚੰਗੀ ਆ।
ਠੀਕ ਆ ਜੀ,
ਗਾੜੀ ਵੀ ਕਿੱਲੋ ਡੇਢ ਕਿੱਲੋ ਦੀ ਹੁਣ ਤੋਕੜ ਦੀ ਆ।
ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ।
ਕੀ ਕੀਮਤ ਰਹਿਣ ਵਾਲੀ ਹੈ ਵੀਰੇ ਦੀ?
ਇਹਦਾ ਫੋਨ ਤੇ ਹੀ ਕਰਾਂਗੇ।
ਸਾਰੇ ਨਗਾਂ ਦੀ ਫੋਨ ਤੇ ਹੀ ਹੋਊਗੇ ਜੀ? ਠੀਕ ਹੈ ਜੀ। ਡਿਮਾਂਡ ਬਾਈ ਦੱਸਦਾ ਕਿ ਸਾਰੇ ਨਗਾਂ ਦੀ ਫੋਨ ਤੇ ਹੀ ਹੋਊਗੀ ਜੀ, ਪਰ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ। ਕੋਈ ਸਿੰਗ ਬਣਾਇਆ ਨਹੀਂ ਇਹਦਾ, ਨੈਚੁਰਲ ਗੋਲ ਸਿੰਗ ਆ। ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ। ਬਾਕੀ ਕੱਦ ਕਾਠ ਵੀ ਚੰਗਾ, ਪਿੱਠ ਪੁੜਾ ਵੀ ਚੰਗਾ ਤੇ ਥਣ ਭਾਂਡੇ ਦੀ ਵੀ ਪੂਰੀ ਸਾਫ਼ ਆ।
ਹਾਂਜੀ।
ਜਿਹੜਾ ਦੋ ਨੰਬਰ ਨਗ ਆ ਬਾਈ, ਇਹ ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਇਹ ਵੀ ਦੂਜੇ ਸੂਏ, ਹੁਣ ਗਾਂਹ ਨੂੰ ਤੀਜੇ ਸੂਏ ਸੂਗੀ।
ਠੀਕ ਆ, ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ ਆ ਜੀ ਇਹ?
ਹਾਂਜੀ। ਇਹ ਸਤਾਰਾਂ ਤਰੀਕ ਨੂੰ ਅੱਜ ਛੇ ਮਹੀਨਿਆਂ ਦੀ ਗੱਭਣ ਹੋ ਗਈ ਜੀ।
ਛੇ ਮਹੀਨੇ ਪੂਰੇ ਹੋ ਗਏ ਆ ਜੀ।
ਹਾਂਜੀ।
ਠੀਕ ਹੈ ਵੀਰੇ, ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਸੱਤ ਕਿੱਲੋ ਆ ਵੀਰੇ।
ਠੀਕ ਆ, ਮਿਲਦੀ ਕਿਵੇਂ ਆ ਬਾਈ?
ਮਿਲਦੀ ਟੀਕੇ ਤੇ ਆ।
ਦੋਨੇ ਟਾਈਮ
ਇਹ ਉੱਥੇ ਜਣੀ ਇਹ ਚਾਟ ਤੇ ਮਿਲਦੀ ਸੀ, ਆਪਣੇ ਕੋਲੇ ਇੱਕ ਟਾਈਮ ਚਾਟ ਤੇ ਇੱਕ ਟਾਈਮ ਟੀਕੇ ਤੇ।
ਉੱਪਰ ਆਇਆ ਕਰ ਗਈ ਗੇਰਾ।
ਹਾਂ ਹਾਂਜੀ।
ਠੀਕ ਆ, ਤੇ ਆ ਵੀਰੇ ਆਏ ਪਾਸਾ ਜਾਂ ਕਾਹਤੋਂ ਆ ਜੀ ਇਹ?
ਇਹ ਸਾਈਡ ਹੀ ਆ ਵੀਰੇ, ਊਂ ਠੀਕ ਆ।
ਦੁੱਧ ਪੂਰਾ ਪਹਿਲਾਂ ਤੋਂ ਕਿਤੇ ਚੋਣ ਚ ਲੇਵਾ ਡੇਢਾ ਕੀਤਾ ਵਾ।
ਦੁੱਧ ਪੂਰਾ, ਹਾਂਜੀ। ਹਾਂ, ਲੇਵਾ, ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ ਇਹਨੂੰ। ਇਹ ਛੇ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ। ਦੁੱਧ ਨੈਟ ਸੱਤ ਕਿਲੋ ਆ ਜੀ। ਥੋੜਾ ਜਿਹਾ ਪਾਸਾ ਰੱਖਦੀ ਆ ਇਹ। ਦੁੱਧ ਬਾਈ ਦੱਸਦਾ ਕਿ ਇਹਦਾ ਪੂਰਾ ਜੀ। ਬਾਕੀ ਗੋਲ ਸਿੰਗੀ ਆ, ਸੋਹਣਾ ਪਿੱਠ ਪੂੜਾ। ਇੱਕ ਟਾਈਮ ਬਾਈ ਦੱਸਦਾ ਕਿ ਆਪਣੇ ਘਰੇ ਟੀਕੇ ਤੇ ਮਿਲਦੀ ਆ, ਇੱਕ ਟਾਈਮ ਮਿਲਦੀ ਚਾਟ ਤੇ। ਜਿੱਥੋਂ ਲੈ ਕੇ ਆਂਦੀ ਸੀ, ਕਿਉਂਕਿ ਵਪਾਰ ਦਾ ਕੰਮ ਆ, ਪਸ਼ੂ ਬਾਈ ਦੇ ਸਾਰੇ ਖਰੀਦਦੇ ਹੀ ਹੁੰਦੇ ਆ।
ਬੰਦ।
ਤੇ ਬਾਈ ਦੱਸਦਾ ਕਿ ਉੱਥੋਂ ਆਪਾਂ ਦੋਨੇ ਟਾਈਮ ਝਾੜ ਤੇ ਹੀ ਝੋ ਕੇ ਲੈ ਕੇ ਆਂਦੀ ਆ, ਪਰ ਆਪਣੇ ਉਪਰਾ ਕਰਨ ਕਾਰਨ ਟੀਕੇ ਤੇ ਮਿਲਦੀ ਆ ਵੀਰੇ ਇੱਕ ਸਮਾਂ ਜੀ। ਪਿੱਠ ਪੂੜਾ ਸੋਹਣਾ, ਚੌੜਾ ਪਿੱਠ ਪੂੜਾ, ਗੋਲ ਸਿੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਵੀ ਚੰਗਾ।
ਇਹਦੇ ਵੀ ਇਹਦੇ ਸਾਮ ਬਾਲਕੀ ਦਾ ਸੀਮਨ ਲਵਾਇਆ ਵਾ।
ਜਿਹੜਾ ਇੱਕ ਨੰਬਰ ਨਗ ਉਹਦਾ ਸੀਮਨ ਸ਼ਾਮ ਬਾਲਕੀ ਦਾ, ਉਹਦਾ ਰਿਕਾਰਡ ਮਿਲਿਆ ਜੀ ਆਪਾਂ ਨੂੰ?
ਹਾਂਜੀ ਹਾਂਜੀ, ਸੀ ਆਪਣੇ ਕੋਲੇ ਆ ਸਟਰਾ।
ਸਟਰਾ ਹੈਗਾ ਜੀ।
ਹਾਂਜੀ।
ਜਿਹੜਾ ਦੋ ਨੰਬਰ ਆ, ਇਹਦਾ ਕੋਈ ਸੀਮਨ ਰਿਕਾਰਡ ਮਿਲਿਆ?
ਇਹ- ਇਹਦਾ ਇਹਦਾ ਕੋਈ ਨਹੀਂ ਗਾ।
ਠੀਕ ਆ।
ਹਾਂਜੀ।
ਕੀਮਤ ਇਹਦੀ ਵੀ ਫੋਨ ਤੇ ਆ ਜੀ?
ਹਾਂ, ਇਹਦੀ ਵੀ ਫੋਨ ਤੇ ਹੈ।
ਠੀਕ ਆ ਜੀ। ਤਿੰਨ ਨੰਬਰ ਜਿਹੜੀ ਝੋਟੀ, ਪਹਿਲਾਂ ਤਾਂ ਝੋਟੀ ਦਾ ਸਨੱਖ ਪੂਣਾ ਚੈੱਕ ਕਰੋ। ਐਂਡ ਕਿਸੇ ਦਾ ਬਈ ਸਿੰਗ ਕੋਈ ਬਣਾਇਆ ਬਣਾਇਆ ਤਾਂ ਨਹੀਂ, ਨੈਚੁਰਲ ਹੀ ਆ।
ਨਹੀਂ, ਉਹ ਨੈਚੁਰਲ ਹੀ ਹੈ।
ਠੀਕ ਆ। ਕੁਆਲਿਟੀ ਦੇਖੋ, ਜਿਵੇਂ ਮੰਨ ਲਓ ਚਾਹ ਕੇ ਵੀ ਆਪਾਂ ਮੋੜਨਾ ਹੋਵੇ ਐ ਨਹੀਂ ਮੁੜਦਾ ਹਨਾ ਬਾਈ, ਬਿਲਕੁਲ ਗੋਲ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਵੀਰੇ।
ਇਹ ਕਦੋਂ ਸੂਈ ਆ ਜੀ?
ਇਹਨੂੰ ਹੋ ਗਿਆ ਹਫਤਾ ਸੂਈ ਨੂੰ, ਆ ਕੱਟੀ ਬੈਠੀ ਆ।
ਕੱਟੀ ਆ ਜੀ ਇਹਦੇ ਮਗਰ?
ਹਾਂ, ਹਾਂਜੀ।
ਠੀਕ ਆ। ਜੇਰ ਦੀ ਕੰਪਲੀਟ ਆ ਜੀ?
ਜਮਾ ਗਾਰੰਟੀ ਆ ਵੀਰੇ।
ਠੀਕ ਆ। ਕਿੰਨਾ ਨੈਟ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਬਾਰਾਂ ਕਿਲੋ ਤਿਆਰ ਆ ਵੀਰੇ, ਜਮਾ ਜਮਾ ਜੋਖ ਕੇ ਲਿਆ ਸਕਦੇ।
ਜੋਕ ਦਾਂਗੇ, ਤੋਰ ਕੇ ਦਿਖਾ ਦੀ ਵੀਰੇ।
ਤੋਰੀ ਵੀ।
ਗੋਲ ਸਿੰਗੀ ਆ ਜੀ, ਕੱਟੀ ਨੂੰ ਇਹਨੇ ਜਨਮ ਦਿੱਤਾ। ਅੱਜ ਬਾਰਾਂ ਦਿਨ ਸਮਾਂ ਹੋ ਗਿਆ ਸੂਈ ਨੂੰ ਜੀ। ਨੈਟ ਜਿਹੜਾ ਦੁੱਧ ਤਿਆਰ ਆ, ਸੌਰੀ ਹਫਤਾ ਹੋ ਗਿਆ ਸੂਈ ਨੂੰ ਤੇ ਬਾਰਾਂ ਕਿਲੋ ਨੈਟ ਦੁੱਧ ਤਿਆਰ ਆ ਜੀ।
ਹਫਤਾ ਹੋ ਗਿਆ ਸੂਈ ਨੂੰ, ਬਾਰਾਂ ਕਿਲੋ ਦੁੱਧ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਪਿੱਠ ਪੁੜਾ ਵੀ ਸੋਹਣਾ ਜੀ, ਗੋਲ ਸਿੰਗੀ ਆ, ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ। ਬਾਰਾਂ ਕਿਲੋ ਦੁੱਧ ਆਪਦਾ ਜੋਕ ਕੇ ਲੈ ਜਾਓ ਇੱਕ ਹਫ਼ਤੇ ਦੀ ਸੂਈ ਥੱਲੇ। ਹਜੇ ਕਣ ਚੱਲਣਾ ਵੀਰੇ, ਤੁਹਾਨੂੰ ਪਤਾ ਜਦੋਂ ਕਣ ਤੋਂ ਸਾਫ਼ ਹੋਊਗੀ ਵੀਰੇ ਤੇ ਉਦੋਂ ਇਹਨੇ ਦੁੱਧ ਹੋਰ ਵਧਣਾ ਹੀ ਆ। ਬਾਕੀ ਦੁੱਧ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਕੱਟੀਆਂ ਸਾਵੇਂ ਕਰਦੀਆਂ ਮੱਝ ਬੰਨ ਕੇ, ਉਹ ਤਾਂ ਜ਼ਬਾਨ ਬਾਹਰ ਆਈ ਪਈ ਹੈ।
ਤੇ ਕੀਮਤ ਕੀ ਰਹਿਣ ਵਾਲੀ ਆ ਜੀ ਇਹਦੀ? ਕੀਮਤ
ਇਹਦੀ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਠੀਕ ਆ, ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਇਹਦੀ ਕੀਮਤ ਆ, ਪਰ ਨਗ ਨਾਲ ਚੰਗਾ ਮਿਲ ਜਾਣਾ। ਇਹਦਾ ਕੋਈ ਮਿਲਿਆ ਸੀਮਨ ਰਿਕਾਰਡ ਕਾ ਬੱਚੀ ਦਾ?
ਕੱਟੀ ਵਧੀਆ ਟੀਕੇ ਦੀ ਆ, ਪਰ ਇੰਨਾ ਨਹੀਂ ਜਾਣੀ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਤੇ ਨਗ ਨੰਬਰ ਆ ਗਿਆ ਬਾਈ ਆਪਣਾ ਚਾਰ ਜੀ। ਸੂਆ ਕਿੰਨਵਾਂ ਜੀ ਇਹਦਾ?
ਹਾਂਜੀ। ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ। ਇਹ ਕਦੋਂ ਸੂਈ ਆ ਬਾਈ?
ਇਹਨੂੰ ਅੱਜ ਤੀਜਾ ਦਿਨ ਆ।
ਬੱਚਾ ਕੀ ਆ ਜੀ?
ਇਹਦੇ ਮਗਰ ਕੱਟਾ ਜੀ।
ਜੇਰ ਕੰਪਲੀਟ ਆ ਜੀ?
ਹਾਂ, ਜੇਰ ਦੀ ਕੰਪਲੀਟ।
ਕਿੰਨਾ ਬੋਲਾ ਤਿਆਰ ਆ ਜੀ?
ਇਹਦੇ ਥੱਲੇ ਨੌਂ ਕਿਲੋ ਆ ਬਈ।
ਤੋਰ ਦੀ ਵੀਰੇ ਨਾਲ ਦੀ ਨਾਲ ਇਹਨੂੰ। ਨੌ ਕਿਲੋ ਬੌਲੀ ਦੀ ਤੁਸੀਂ ਚਵਾਈ ਕਰ ਸਕਦੇ ਹੋ, ਭਾਰ ਪਿੱਛੇ ਦੀ ਓਕੇ ਆ ਬਿਲਕੁਲ, ਥਣਾਂ ਦੀ ਵੀ ਫੁੱਲ ਗਾਰੰਟੀ।
ਉਹ ਜਮਾ ਆਪਣੀ ਗਾਰੰਟੀ। ਹਾਂਜੀ।
ਤੋਰ ਦੀ ਵੀਰੇ ਇਹਨੂੰ।
ਸਿੰਗ ਇਹਦਾ ਵੀ ਹਨਾ ਗੋਲ ਆ, ਕੋਈ ਖੁੱਲੇ ਸਿੰਗ ਦੀ ਨਹੀਂ, ਸਾਰਿਆਂ ਦੇ ਗੋਲ ਸਿੰਗ ਆ। ਬੱਚਾ ਇਹਦੇ ਮਗਰ ਮੇਲ ਆ ਜਾਂਦਾ ਵੀਰੇ, ਸੋਹਣਾ ਪਿੱਠ ਪੂੜਾ। ਨੌ ਕਿਲੋ ਬੌਲੀ ਤੋਂ ਸਟਾਰਟਿੰਗ ਆ। ਅੱਜ ਤੀਜਾ ਦਿਨ ਹੋ ਗਿਆ ਜੀ ਇਹਨੂੰ ਸੂਈ ਨੂੰ ਜੀ। ਬਾਕੀ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ। ਚੰਗੇ ਪਸ਼ੂਆਂ ਦਾ ਕੰਮ ਹੁੰਦਾ ਬਾਈ ਕੋਲ, ਚੰਗੀਆਂ ਸ਼ਕੀਨ ਝੋਟੀਆਂ। ਮੋੜ ਲਈ ਵੀਰੇ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਫੋਟ ਛਾਂਗੇ ਤੇ ਭੋਰਾ ਵੀ ਨਹੀਂ ਜੀ। ਫਿਟਨੈਸ ਵਾਲਾ ਹਵਾਨਾ ਜੀ ਇਹਦਾ। ਇਹਦੀ ਕੀਮਤ ਜੀ?
ਇਹਦਾ ਇੱਕ ਪੰਦਰਾਂ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ?
ਉਹ ਚ ਮਾਨ ਤਾਨ ਕਰ ਦਿਆਂਗੇ ਜੀ।
ਅੱਗੇ ਨਗ ਨੰਬਰ ਆ ਗਿਆ ਬਾਈ ਆਪਣਾ ਪੰਜ ਜੀ।
ਹਾਂਜੀ।
ਠੀਕ ਆ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਹੀ ਹੈ ਜੀ।
ਠੀਕ ਆ, ਇਹ ਕਦੋਂ ਸੂਈ ਆ ਜੀ?
ਇਹਨੂੰ ਤੀਜਾ ਦਿਨ ਅੱਜ।
ਬੱਚਾ ਕੀ ਆ ਜੀ?
ਇਹਦੇ ਮਗਰ ਨੀਲੀ ਰਾਵੀ ਦੀ ਕੱਟੀ ਹੈ ਜੀ।
ਕੱਟੀ ਬਾਹਲੀ ਚੰਗੀ ਹੈ ਹਨਾ ਬਾਈ।
ਹਾਂ ਬਾਈ।
ਮਿਲਿਆ ਇਹਦਾ ਰਿਕਾਰਡ ਕੋਈ?
ਹਾਂ, ਇਹ ਲਾਹੌਰੀ ਸਾਹਨ ਦੀ ਹੈ।
ਲਾਹੌਰੀ ਬੁੱਲ ਦੀ ਆ, ਜਾਣੀ ਚੰਗਾ ਟੌ ਜਿਹੜਾ ਲੈ ਗਿਆ ਨਗੀਨਾ ਹੀ ਬਣ ਜਾਣਾ, ਉਹਨੇ ਦੀ ਮੱਝ ਨਹੀਂ ਉਹਨੇ ਦੀ ਕੱਟੀ ਹੋਣੀ ਹੈ।
ਹਾਂਜੀ। ਹਾਂਜੀ ਹਾਂਜੀ ਬਾਈ। ਉਹਨੇ ਦੀ ਕੱਟੀ ਆ, ਹਾਂਜੀ।
ਠੀਕ ਆ, ਜੇਰ ਜੱਪੇ ਦੀ ਸਾਫ ਆ ਜੀ?
ਜਮਾਂ ਗਰੰਟੀ ਹੈ ਜੀ।
ਇਹਦੇ ਥੱਲੇ ਬੌਲਾ ਹੀ ਆ ਜੀ?
ਇਹਦੇ ਥੱਲੇ ਦਸ ਕਿਲੋ ਬੋਲਾ ਹੀ ਹੈ।
ਤੋਰ ਦੀ ਵੀਰੇ, ਊਂ ਬੇਲ ਵਾਲੀ ਆ ਹਨਾ, ਆਪ ਵੀ ਚੰਗੀ ਆ।
ਹਾਂਜੀ ਬਾਈ। ਹਾਂ, ਮਗਰ ਬੱਚਾ ਵੀ ਚੰਗਾ।
ਹੂੰ ਆ ਬੱਚਾ ਠਾ ਦਿਓ, ਆਪਾਂ ਬਾਅਦ ਚ ਠਾ ਕੇ ਦਿਖਾਉਨੇ ਆ ਜੀ। ਓਨਾ ਟਾਈਮ ਮੱਝ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਬੱਚਾ ਬਹੁਤ ਜ਼ਿਆਦਾ ਚੰਗਾ ਦਿੱਤਾ ਕਰਮ ਵਾਲੀ ਨੇ, ਸਾਰੇ ਦਾ ਸਾਰਾ ਸੀਮਨ ਤੇ ਹੀ ਗਿਆ। ਨਹੀਂ ਕਈ ਵਾਰ ਨਾ ਮੱਝਾਂ ਆਪਦੇ ਤੇ ਲੈ ਜਾਂਦੀ ਆ, ਪਰ ਕੁਆਲਿਟੀ ਦੇਖੋ, ਪਿੰਕ ਨੋਜ਼ ਆ, ਲਾਹੌਰੀ ਬੁੱਲ ਦਾ ਬੱਚਾ ਜੀ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ। ਦਸ ਕਿਲੋ ਬੌਲੀ ਤੋਂ ਸਟਾਰਟਿੰਗ ਆ।
ਉਹ ਰੋਕ ਲਈ ਮਾੜੀ ਜਿਹੀ।
ਥਣਾਂ ਦੀ, ਭਾਰ ਪਿੱਛੇ ਦੀ, ਜੇਰ ਜੱਪੇ ਦੀ ਸਾਰੀ ਗਾਰੰਟੀ ਆ। ਸੋਹਣਾ ਪਿੱਠ ਪੁੜਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਬਾਕੀ ਕੁੰਡਾ ਸਿੰਗ ਆ ਜੀ। ਸੰਭੀ ਪਲੀ ਚੰਗੀ ਝੋਟੀ, ਸ਼ਕੀਨ ਝੋਟੀ ਆ ਵੀਰੇ। ਬਾਕੀ ਚੈੱਕ ਕਰ ਸਕਦੇ ਹੋ, ਕੁਆਲਿਟੀ ਵਾਈਜ਼ ਪੂਰੀ ਚੰਗੀ ਆ। ਮੁੱਠੀ ਵਾਲਾ ਥਣ, ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਫਿਟਨੈਸ ਵਾਲਾ ਹਵਾਨਾ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਬਾਈ?
ਇਹਦੀ ਇੱਕ ਤੀਹ ਹੈ ਜੀ।
ਠੀਕ ਆ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਇਹਦੀ ਕੀਮਤ ਆ।
ਹਾਂਜੀ ਹਾਂਜੀ
ਬੱਚਾ ਬਹੁਤ ਚੰਗਾ ਮਿਲ ਜਾਣਾ। ਨਗ ਨੰਬਰ ਆ ਗਿਆ ਬਾਈ ਛੇ ਆਪਣੇ ਕੋਲ। ਇਹਦਾ ਸੂਆ ਕਿੰਨਵਾਂ ਜੀ?
ਹਾਂਜੀ। ਇਹਦਾ ਤੀਜਾ ਸੂਆ ਵੀਰੇ।
ਤੀਜਾ ਸੂਆ। ਇਹ ਗੱਭਣ ਆ ਜੀ?
ਹਾਂਜੀ।
ਕਿੰਨਾ ਕੁ ਸਮਾਂ ਕੱਢਦੀ ਆ ਜੀ?
ਇਹ ਬਸ ਦੋ ਚਾਰ ਦਿਨ ਹੀ ਲਊਗੀ।
ਤਿਆਰੀਆਂ 'ਚ ਹੀ ਆ।
ਹਾਂਜੀ।
ਕਿੰਨਾ ਕੁ ਪਿਆਜੂ ਦੁੱਧ ਜੀ ਇਹ?
ਦੁੱਧ ਕਹਿੰਦੇ ਸੀ ਬਾਰਾਂ ਤੇਰਾਂ ਕਿੱਲੋ ਚੋਇਆ ਵੀਰੇ।
ਤਿਆਰੀ ਤੁਰੀ ਸੋਹਣੀ ਕੀਤੀ ਆ ਹਨਾ।
ਹਾਂਜੀ ਹਾਂ।
ਠੀਕ ਆ, ਤੋਰ ਦੀ ਵੀਰੇ ਇਹਨੂੰ ਵੀ।
ਤੋਰ ਦੀ ਇਹਨੂੰ।
ਸੂਆ ਬਾਈ ਦੱਸਦਾ ਕਿ ਤੀਜਾ, ਸਮਾਂ ਲਗਭਗ ਦੋ ਚਾਰ ਦਿਨ ਲੈ ਜੂ। ਕਈ ਵਾਰ ਓਪਰਾ ਕਰਕੇ ਪਸ਼ੂ ਪਹਿਲਾ ਵੀ ਸੂ ਪੈਂਦਾ ਹੁੰਦਾ, ਤੇ ਜਾਣੀ ਦੋ ਚਾਰ ਦਿਨ ਹਜੇ ਪਏ ਆ। ਦੁੱਧ ਤੁਹਾਡੀ ਸੇਵਾ ਸੰਭਾਲਦਾ ਵੀਰੇ, ਤਿਆਰੀ ਸੋਹਣੀ ਕੀਤੀ ਆ, ਪਿੱਠ ਪੁੜਾ ਇਹਦਾ ਵੀ ਸੋਹਣਾ, ਫਿਟਨੈਸ ਵਾਲਾ ਹਵਾਨਾ। ਮੋੜ ਲਿਆਈ ਵੀਰੇ।
ਚਾਰ ਹੀ ਥਣ, ਫੋੜ ਸ਼ਾਂਕ ਕਿਸੇ ਦੇ ਵੀ ਨਹੀਂ। ਬਾਕੀ ਬਾਈ ਕੋਲ ਜਿੰਨੇ ਵੀ ਪਸ਼ੂ ਹੁੰਦੇ ਆ ਸਾਫ ਸੁਥਰੇ ਹੀ ਹੁੰਦੇ। ਫੋੜ ਸ਼ਾਂਕ ਵਾਲਾ ਤਾਂ ਬਾਈ ਫਿਰ ਲੈਂਦੇ ਹੀ ਨਹੀਂ ਆਪਾਂ, ਹਨਾ?
ਨਹੀਂ ਨਹੀਂ ਬਈ।
ਠੀਕ ਆ, ਜਾਨੀ ਚਵਾ ਥਣਾਂ ਦੀਆਂ ਓਕੇ ਹੋਣਗੀਆਂ ਸਾਰੀਆਂ।
ਬਾਹਰ ਹੀ ਬੰਨਣੀ ਆ।
ਠੀਕ ਆ ਜੀ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਹਾਂ ਹਾਂ, ਇਹਦੀ ਪਚਾਨਵੇਂ ਹਜ਼ਾਰ ਰੁਪਈਆ ਵੀਰੇ।
ਬੱਚਾ ਅੱਜ ਗੱਬਣ ਗੱਬਣ ਦੀ, ਕੱਲ ਨੂੰ ਬੱਚਾ ਪਸ਼ੂ ਸੂੰਦਾ, ਬੱਚਾ ਚੰਗਾ ਹੁੰਦਾ ਤਾਂ ਕੱਲ ਦੀ ਕੀਮਤ ਕੱਲ ਦੀ ਹੋਊਗੀ।
ਹਾਂਜੀ ਹਾਂਜੀ ਹਾਂਜੀ
ਜਾਇਜ਼ ਡਿਮਾਂਡ ਹੀ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।